ਸਾਰੇ ਹੀ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਣੀ ਅੱਜ ਦੀ ਅਪਡੇਟ ਹੈ ਕਿ ਪੰਜਾਬ ਵਿੱਚ ਤਾਪਮਾਨ ਵਧਿਆ, ਕਦੋਂ ਪਵੇਗਾ ਮੀਂਹ, ਸਾਰੀ ਹੀ ਜਾਣਕਾਰੀ ਤੁਹਾਨੂੰ ਦੇਵਾਂਗੇ। ਪਰ ਉਸ ਤੋਂ ਪਹਿਲਾਂ ਜੇਕਰ ਚੈਨਲ ਉੱਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤੇ ਜੇ ਦਿੱਤੀ ਹੋਈ ਜਾਣਕਾਰੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦੇਣਾ। ਤਾਂ ਫਿਰ ਆਓ ਜਾਣਦੇ ਹਾਂ ਆਪਣੀ ਅੱਜ ਦੀ ਅਪਡੇਟ ਦੇ ਬਾਰੇ ਵਿੱਚ। ਪੰਜਾਬ ਵਿੱਚ ਹਾਲੀਆ ਦਿਨਾਂ ਵਿੱਚ ਮੀਂਹ ਦੀ ਕਮੀ ਕਾਰਨ ਤਾਪਮਾਨ ਵਿੱਚ ਚਾਰ ਦਸ਼ਮਲਵ ਦੋ ਡਿਗਰੀ ਦਾ ਵਾਧਾ ਹੋਇਆ ਹੈ। ਮੌਸਮ ਵਿਭਾਗ ਦੇ ਅਨੁਸਾਰ ਅਗਲੇ ਛੇ ਦਿਨਾਂ ਤੱਕ ਸੂਬੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਨਹੀਂ ਹੈ ਅਤੇ ਮੌਸਮ ਆਮ ਰਹੇਗਾ। ਇਸ ਦੌਰਾਨ ਨਮੀ ਵਾਲੀ ਗਰਮੀ ਲੋਕਾਂ ਨੂੰ ਪਰੇਸ਼ਾਨ ਕਰ ਸਕਦੀ ਹੈ। ਬਠਿੰਡਾ ਵਿੱਚ ਸਭ ਤੋਂ ਵੱਧ ਤਾਪਮਾਨ ਛੱਤੀ ਦਸ਼ਮਲਵ ਚਾਰ ਡਿਗਰੀ ਦਰਜ ਕੀਤਾ ਗਿਆ, ਜੋ ਸੂਬੇ ਵਿੱਚ ਸਭ ਤੋਂ ਵੱਧ ਹੈ। ਹੋਰ ਸ਼ਹਿਰਾਂ ਵਿੱਚ ਅੰਮ੍ਰਿਤਸਰ ਤੇਤੀ ਦਸ਼ਮਲਵ ਸੱਤ ਡਿਗਰੀ, ਲੁਧਿਆਣੇ ਵਿੱਚ ਪੈਂਤੀ ਡਿਗਰੀ, ਪਟਿਆਲਾ ਵਿੱਚ ਚੌਂਤੀ ਦਸ਼ਮਲਵ ਪੰਜ ਡਿਗਰੀ ਤੇ ਪਠਾਨਕੋਟ ਵਿੱਚ ਚੌਦਾਂ ਦਸ਼ਮਲਵ ਇੱਕ ਡਿਗਰੀ ਤਾਪਮਾਨ ਦਰਜ ਕੀਤਾ ਗਿਆ ਹੈ। ਅਗਲੇ ਪੰਜ ਛੇ ਦਿਨਾਂ ਲਈ ਮੀਂਹ ਦੀ ਕੋਈ ਸੰਭਾਵਨਾ ਨਹੀਂ, ਮਾਨਸੂਨ ਸੁਸਤ ਰਹੇਗਾ। ਇਸ ਮੌਨਸੂਨ ਸੀਜ਼ਨ ਵਿੱਚ ਪੰਜਾਬ ਵਿੱਚ ਆਮ ਮੀਂਹ ਨਾਲੋਂ ਤੇਤੀ ਪਰਸੈਂਟ ਵੱਧ ਬਾਰਿਸ਼ ਹੋਈ ਹੈ। ਸੂਬੇ ਵਿੱਚ ਹੁਣ ਤੱਕ ਇੱਕ ਸੌ ਵੀਹ ਦਸ਼ਮਲਵ ਦੋ ਮਿਲੀਲੀਟਰ ਮੀਂਹ ਦਰਜ ਹੋਇਆ ਹੈ, ਜਦਕਿ ਆਮ ਮੀਂਹ ਇੱਕ ਸੌ ਚਾਰ ਦਸ਼ਮਲਵ ਇੱਕ ਮਿਲੀਮੀਟਰ ਹੁੰਦਾ ਹੈ। ਅੰਮ੍ਰਿਤਸਰ ਵਿੱਚ ਦੋ ਸੌ ਇੱਕ ਦਸ਼ਮਲਵ ਛੇ ਮਿਲੀਮੀਟਰ ਮੀਂਹ ਪਿਆ ਹੈ, ਜੋ ਆਮ ਨਾਲੋਂ ਸੌ ਪ੍ਰਤੀਸ਼ਤ ਵੱਧ ਹੈ। ਲੁਧਿਆਣਾ ਇੱਕ ਸੌ ਉਨਾਸੀ ਮਿਲੀਮੀਟਰ, ਤਰਨਤਾਰਨ ਇੱਕ ਸੌ ਤਿਹੱਤਰ ਦਸ਼ਮਲਵ ਅੱਠ ਮਿਲੀਮੀਟਰ ਤੇ ਫਰੀਦਕੋਟ ਇੱਕ ਸੌ ਪਚਵੰਜਾ ਦਸ਼ਮਲਵ ਨੌ ਮਿਲੀਮੀਟਰ ਵਿੱਚ ਵੀ ਵੱਧ ਮੀਂਹ ਦਰਜ ਹੋਇਆ ਹੈ। ਕਪੂਰਥਲਾ ਵਿੱਚ ਮੀਂਹ ਸਭ ਤੋਂ ਘੱਟ ਸੈਂਤੀ ਦਸ਼ਮਲਵ ਦੋ ਮਿਲੀਮੀਟਰ ਹੀ ਦਰਜ ਹੋਇਆ ਹੈ, ਜੋ ਕਿ ਆਮ ਨਾਲੋਂ ਤਰੇਹਠ ਪਰਸੈਂਟ ਘੱਟ ਹੈ। ਹੁਣ ਅਸੀਂ ਗੱਲ ਕਰ ਲੈਂਦੇ ਹਾਂ ਅੱਜ ਦੇ ਮੌਸਮ ਵਿੱਚ ਕਿ ਪ੍ਰਮੁੱਖ ਸ਼ਹਿਰਾਂ ਵਿੱਚ ਕਿੰਨਾ ਤਾਪਮਾਨ ਰਿਹਾ। ਸ਼ਹਿਰ ਮੌਸਮ ਦਾ ਹਾਲ ਤਾਪਮਾਨ ਹਲ ਅੰਮ੍ਰਿਤਸਰ ਵਿੱਚ ਹਲਕੇ ਬੱਦਲ ਰਹਿਣਗੇ, ਛੱਬੀ ਤੋਂ ਇਕੱਤੀ ਡਿਗਰੀ ਤੱਕ, ਛੱਬੀ ਤੋਂ ਇਕੱਤੀ ਡਿਗਰੀ ਸੈਲਸੀਅਸ ਤੱਕ ਤਾਪਮਾਨ ਰਹੇਗਾ। ਜਲੰਧਰ ਵਿੱਚ ਹਲਕੇ ਬੱਦਲ ਰਹਿਣਗੇ, ਛੱਬੀ ਤੋਂ ਤੇਤੀ ਡਿਗਰੀ ਸੈਲਸੀਅਸ ਤੱਕ ਤਾਪਮਾਨ ਰਹੇਗਾ। ਲੁਧਿਆਣਾ ਵਿੱਚ ਹਲਕੇ ਬੱਦਲ ਰਹਿਣਗੇ, ਛੱਬੀ ਤੋਂ ਇਕੱਤੀ ਡਿਗਰੀ ਸੈਲਸੀਅਸ ਤੱਕ ਤਾਪਮਾਨ ਰਹੇਗਾ। ਪਟਿਆਲਾ ਵਿੱਚ ਹਲਕੇ ਬੱਦਲ ਰਹਿਣਗੇ, ਛੱਬੀ ਤੋਂ ਬੱਤੀ ਡਿਗਰੀ ਸੈਲਸੀਅਸ ਤੱਕ ਤਾਪਮਾਨ ਰਹੇਗਾ। ਮੋਹਾਲੀ ਵਿੱਚ ਹਲਕੇ ਬੱਦਲ ਰਹਿਣਗੇ ਤੇ ਤਾਪਮਾਨ ਪੱਚੀ ਤੋਂ ਬੱਤੀ ਡਿਗਰੀ ਸੈਲਸੀਅਸ ਤੱਕ ਰਹੇਗਾ। ਪੰਜਾਬ ਵਿੱਚ ਮੀਂਹ ਦੀ ਕਮੀ ਦੇ ਕਾਰਨ ਤਾਪਮਾਨ ਵਿੱਚ ਵਾਧਾ ਹੋਇਆ ਹੈ ਅਤੇ ਅਗਲੇ ਕੁਝ ਦਿਨਾਂ ਤੱਕ ਮੀਂਹ ਦੀ ਕੋਈ ਸੰਭਾਵਨਾ ਨਹੀਂ। ਨਮੀ ਵਾਲੀ ਗਰਮੀ ਕਾਰਨ ਲੋਕਾਂ ਨੂੰ ਗਰਮੀ ਮਹਿਸੂਸ ਹੋਵੇਗੀ। ਮੌਸਮ ਆਮ ਰਹੇਗਾ, ਪਰ ਬਠਿੰਡਾ ਵਿੱਚ ਪਰ ਬਠਿੰਡਾ ਸਭ ਤੋਂ ਗਰਮ ਰਹੇਗਾ। ਸੋ ਇਹ ਸੀ ਆਪਣੀ ਅੱਜ ਦੀ ਮੌਸਮ ਨੂੰ ਲੈ ਕੇ ਭਵਿੱਖਬਾਣੀ। ਦਿੱਤੀ ਹੋਈ ਜਾਣਕਾਰੀ ਜੇਕਰ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦੇਣਾ।
ਮਿਲਦੇ ਹਾਂ ਆਪਣੀ ਨਵੀਂ ਅਪਡੇਟ ਵਿੱਚ। ਧੰਨਵਾਦ ਜੀ।